ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲ ਰਿਕਵਰੀ ਅਸੀਂ ਮੋਟਰਸਾਈਕਲ ਦੀ ਕਰਵਾ ਲਈ ਹੈ। ਇਹ ਅੱਗੇ ਮੋਟਰਸਾਈਕਲ ਕਿੱਥੇ ਵੇਚਦੇ ਸੀ ਤੇ ਇਹਨਾਂ ਦਾ ਕੀ, ਉਹ ਦੌਰਾਨੇ ਤਫਤੀਸ਼ ਅਸੀਂ ਪੂਰੀ ਡੂੰਘਾਈ ਨਾਲ ਇਹਨਾਂ ਤੋਂ ਪੁੱਛਗਿੱਛ ਕਰਾਂਗੇ। ਵੀ ਜਿਨ੍ਹਾਂ ਨੇ ਇੰਨੀ ਮੁਸਤੈਦੀ ਨਾਲ ਇੰਨੀ ਜਲਦੀ ਮੁਕੱਦਮੇ ਨੂੰ ਟਰੇਸ ਕੀਤਾ, ਇਹਨਾਂ ਨੇ ਤਿੰਨ ਮੁਕੱਦਮਿਆਂ ਦੇ ਵਿੱਚ ਚਾਰ ਦੋਸ਼ੀਆਂ ਨੂੰ ਫੜਨਾ ਬਹੁਤ ਵੱਡੀ ਗੱਲ ਹੈ ਇੱਕ ਹਫ਼ਤੇ ਦੇ ਵਿੱਚ ਵਿੱਚ। ਇਹ ਜਿੱਦਾਂ ਆਪਣੇ BCM school ਹੈਗਾ, ਉਹਦੇ ਸਾਹਮਣੇ ਗਰਾਊਂਡ ਖੁੱਲ੍ਹਾ, ਬੱਚੇ ਖੇਡਣ ਆਉਂਦੇ ਨੇ ਜਾਂ ਕਈ ਜਗ੍ਹਾ ਬੱਚੇ ਕੋਈ ਸ਼ਾਪਿੰਗ ਕਰਨ, ਇਹ 7 ਨੰਬਰ ਜੂਰਿਸਡਿਕਸ਼ਨ ਦੇ ਵਿੱਚ ਵਿੱਚ ਜਿਹੜੀਆਂ ਚੋਰੀਆਂ ਕੀਤੀਆਂ ਇਹਨਾਂ ਨੇ, ਬਹੁਤ ਇੱਕ ਹਫ਼ਤੇ ਦੇ ਵਿੱਚ ਟਰੇਸ ਕੀਤੀਆਂ ਤੇ ਵੱਡੀ ਅਚੀਵਮੈਂਟ ਹੈਗੀ ਹੈ। ਇੱਕ ਬੰਦੇ ਕੋਲੋਂ ਇਹਨਾਂ ਨੇ ਪਿਸਟਲ ਮਿਲਿਆ ਹੈਗਾ, ਉਹ ਬੜਾ ਹੈਰਾਨੀ ਵਾਲੀ ਗੱਲ ਹੈ ਵੀ ਅਸੀਂ ਉਹਦੀ ਪੁੱਛਗਿੱਛ ਕਰ ਰਹੇ ਹਾਂ ਵੀ ਉਹ ਵੈਪਨ ਕਿੱਥੋਂ ਲੈ ਕੇ ਆਇਆ ਤੇ ਵੈਪਨ ਕਿਸ ਪਰਪਸ ਲਈ ਲਿਆਂਦਾ ਤੇ ਕਿਸ ਜਗ੍ਹਾ ਤੇ ਵਰਤਿਆ, ਉਹ ਵੀ ਅਸੀਂ ਐਨ ਡੂੰਘਾਈ ਨਾਲ ਤੇ ਸਖਤੀ ਨਾਲ ਪੁੱਛਗਿੱਛ ਕਰਾਂਗੇ। ਚੇਨ ਪੂਰੀ ਤੋੜਾਂਗੇ ਤੇ ਅਸੀਂ ਇਹਨਾਂ ਪੂਰੀ ਨਾਲ ਦੇ ਜਿੰਨੇ ਵੀ ਇਹਨਾਂ ਨਾਲ ਐਕਿਊਜ਼ਡ ਜਿੰਨੇ ਵੀ ਹੈ, ਇਹਨਾਂ ਨਾਲ ਕੋਈ ਬਾਤ ਕੋਈ ਛੋਟਾ ਮੋਟਾ ਵੀ ਜਿਹੜੇ ਨੇ ਸਾਥ ਵੀ ਦਿੱਤਾ, ਉਹ ਵੀ ਅਸੀਂ ਗ੍ਰਿਫਤਾਰ ਕਰਾਂਗੇ ਤੇ ਜਲਦੀ ਤੁਹਾਡੇ ਨਾਲ ਖੁਲਾਸੇ ਸਾਂਝੇ ਕਰਾਂਗੇ। ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਪੂਰੀ ਚੇਨ ਨੂੰ ਤੋੜਾਂਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਤੁਹਾਡੇ ਮਿਹਨਤ ਦੀ ਕਮਾਈ ਨਾਲ ਲਿੱਤੀ ਚੀਜ਼ ਨੂੰ ਅਗਰ ਕੋਈ ਚੋਰ ਚੋਰੀ ਕਰਕੇ ਲੈ ਜਾਵੇ ਤਾਂ ਕਿੰਨਾ ਕੁ ਦੁੱਖ ਲੱਗਦਾ ਹੈ, ਲੇਕਿਨ ਉਸ ਨੂੰ ਟਰੇਸ ਕਰਨ ਤੇ Police ਨੂੰ ਕਿੰਨਾ ਕੁ ਲੋਡ ਪੈਂਦਾ ਵੈ ਤੇ ਉਹ ਵੀ ਤੁਹਾਨੂੰ ਜਾਣੂ ਕਰਾਵਾਂਗੇ। ਲੇਕਿਨ Ludhiana ਡਿਵੀਜ਼ਨ ਨੰਬਰ 7 ਤੇ ਤਾਜਪੁਰ ਚੌਂਕੀ ਤੇ ਅਸ਼ੋਕ ਕੁਮਾਰ ਜੀ ACP ਤੇ ਅਭਿਮਨਿਊ ਰਾਣਾ ਜੀ ADCP, Jaskiran Teja ਜੀ ਤੇ Police ਕਮਿਸ਼ਨਰ Ludhiana ਦੀ ਗੱਲ ਕਰੀਏ ਤਾਂ ਉਹਨਾਂ ਦੀ ਪੂਰੀ ਟੀਮ Ludhiana ਦੀ ਤੇ ਜੋ ਤੁਹਾਡੇ ਵਹੀਕਲ ਚੋਰੀ ਹੁੰਦੇ ਸੀ ਉਹਨਾਂ ਨੂੰ ਜਿਹੜਾ ਲੱਭਿਆ ਤੇ ਉਸ ਨੂੰ ਥਾਣੇ ਲੈ ਕੇ ਆਏ ਤੇ ਉਸ ਤੋਂ ਬਾਅਦ ਜੋ ਵਹੀਕਲ ਚੋਰੀ ਕਰਦੇ ਸੀ ਇੱਕ ਗੈਂਗ ਸੀਗਾ, ਜਿਨ੍ਹਾਂ ਵੱਲੋਂ ਇੱਕ ਦੇਸੀ ਕੱਟਾ ਵੀ ਬਰਾਮਦ ਹੋਇਆ ਵਾ। ਜ਼ਿਆਦਾ ਜਾਣਕਾਰੀ ਅਸ਼ੋਕ ਜੀ ਕੋਲ ਲਾਂਗੇ। ਅਸ਼ੋਕ ਜੀ, ਪਹਿਲਾਂ ਤਾਂ ਤੁਸੀਂ ਆਹ ਦੱਸੋ ਕਿੰਨੀ ਦੇਰ ਪਹਿਲੇ ਤੋਂ ਵਾਰਦਾਤਾਂ ਕਰ ਰਹੇ ਨੇ, ਵਾਰਦਾਤ ਕਰਨ ਦਾ ਮਕਸਦ ਕੀ ਹੁੰਦਾ ਸੀ ਤੇ ਇਹ ਕਿਸ ਜਗ੍ਹਾ ਤੇ ਜਾ ਕੇ ਇਹ ਮੋਟਰਸਾਈਕਲ ਵਹੀਕਲ ਵੇਚਦੇ ਸੀ?
ਅਸੀਂ ਇਹਨਾਂ ਨੂੰ ਇਹਨਾਂ ਕੋਲ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲ ਰਿਕਵਰੀ ਅਸੀਂ ਮੋਟਰਸਾਈਕਲ ਦੀ ਕਰਵਾ ਲਈ ਹੈ। ਇਹ ਅੱਗੇ ਮੋਟਰਸਾਈਕਲ ਕਿੱਥੇ ਵੇਚਦੇ ਸੀ ਤੇ ਇਹਨਾਂ ਦਾ ਕੀ, ਉਹ ਦੌਰਾਨੇ ਤਫਤੀਸ਼ ਅਸੀਂ ਪੂਰੀ ਡੂੰਘਾਈ ਨਾਲ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਫਿਰ ਅਸੀਂ ਤੁਹਾਡੇ ਨਾਲ ਜਲਦੀ ਖੁਲਾਸੇ ਸਾਂਝੇ ਕਰਾਂਗੇ।
ਅਸ਼ੋਕ ਜੀ, ਇੱਕ ਵੱਡਾ ਸਵਾਲ ਹੋ ਜਾਂਦਾ ਹੈ ਕਿ ਇਹ ਵੱਡਾ ਸਵਾਲ ਇਸ ਕਰਕੇ ਹੈ ਕਿ ਇਹ ਚੋਰੀ ਕਰਦੇ ਸੀ, ਇਹਨਾਂ ਕੋਲ ਮਾਸਟਰ ਕੀ ਹੁੰਦੀ ਸੀਗੀ ਕਿ ਕਿਸ ਤਰ੍ਹਾਂ ਇਹ ਮੋਟਰਸਾਈਕਲ ਜਾਂ ਐਕਟਿਵਾ ਤੇ ਕਿਹੜੀ ਕੀ ਲਗਾਉਂਦੇ ਸੀ ਜਿਸ ਨਾਲ ਇਹ ਮੋਟਰਸਾਈਕਲ ਜਾਂ ਐਕਟਿਵਾ ਚੋਰੀ ਕਰ ਲੈਂਦੇ ਸੀ? ਕੋਈ ਮਾਸਟਰ ਕੀ ਸੀ ਜਾਂ ਲੋਕ ਤੋੜਦੇ ਸੀਗੇ, ਕਿਸ ਚੀਜ਼ ਨਾਲ ਚੋਰੀ ਕਰਦੇ ਸੀਗੇ?
ਇਹ ਲੋਕ ਵੀ ਤੋੜ ਲੈਂਦੇ ਸੀ ਤੇ ਕਈ ਕਈ ਪੁਰਾਣੀਆਂ ਚਾਬੀਆਂ ਜਿਹੜੀਆਂ ਹੈਗੀਆਂ ਉਹ ਇਸਤੇਮਾਲ ਕਰ ਲੈਂਦੇ, ਜਿਹਦੇ ਨਾਲ ਕਈ ਜਗ੍ਹਾ ਤਾਂ ਮੋਟਰਸਾਈਕਲ ਕਈ ਵਾਰ ਖੁੱਲ੍ਹਾ ਰਹਿ ਜਾਂਦਾ ਤੇ ਉਹ ਵੀ ਧਿਆਨ ਰੱਖਦੇ ਨੇ ਤੇ ਪੁਰਾਣੀ ਚਾਬੀ ਵੀ ਇਸਤੇਮਾਲ ਕਰ ਲੈਂਦੇ ਨੇ ਤੇ ਖੋਲ੍ਹ ਕੇ ਲੈ ਜਾਂਦੇ ਨੇ।
ਜ਼ਿਆਦਾਤਰ ਇਹਨਾਂ ਨੇ ਕਿਹੜੇ ਇਲਾਕੇ 'ਚ ਵਾਰਦਾਤਾਂ ਕੀਤੀਆਂ? ਕਿਉਂਕਿ ਗੱਲ ਕੀਤੀ ਜਾਵੇ ਤਾਂ ਇੱਥੇ BCM school ਦੇ ਕੋਲ ਪਾਰਕ ਵੀ ਹੈ, ਉੱਥੇ ਵੀ ਮੋਟਰਸਾਈਕਲ ਜ਼ਿਆਦਾ ਚੋਰੀ ਹੁੰਦੇ ਸੀ। ਲੋਕਾਂ ਨੇ ਖੁਦ ਮਿਹਨਤ ਕੀਤੀ, ਡਿਊਟੀ ਲਗਾਈ, Police ਨੂੰ ਦੱਸਿਆ, SHO ਸਾਹਿਬ ਨੂੰ ਦੱਸਿਆ ਤੇ SHO ਸਾਹਿਬ ਨੇ ਗ੍ਰਿਫਤਾਰ ਵੀ ਕੀਤੇ ਤੇ ਲੇਕਿਨ ਉੱਥੋਂ ਦੀ ਕਿੰਨੇ ਕੁ ਮੋਟਰਸਾਈਕਲ ਗ੍ਰਿਫਤਾਰ ਹੋਏ, ਮਤਲਬ ਬਰਾਮਦ ਹੋਏ ਨੇ?
ਮੈਂ ਤਾਂ ਸਭ ਤੋਂ ਪਹਿਲਾਂ SHO division number 7 ਸਰਦਾਰ ਭੁਪਿੰਦਰ ਸਿੰਘ ਤੇ ਜਸਪਾਲ ਸਿੰਘ ਚੌਂਕੀ ਇੰਚਾਰਜ ਤੇ ਇਹਨਾਂ ਦੀ ਟੀਮ ਨੂੰ ਸਭ ਨੂੰ ਵਧਾਈ ਦਿੰਦਾ ਤੇ ਸ਼ਾਬਾਸ਼ ਦਿੰਦਾ ਵੀ ਜਿਨ੍ਹਾਂ ਨੇ ਇੰਨੀ ਮੁਸਤੈਦੀ ਨਾਲ ਇੰਨੀ ਜਲਦੀ ਮੁਕੱਦਮੇ ਨੂੰ ਟਰੇਸ ਕੀਤਾ। ਇਹਨਾਂ ਨੇ ਤਿੰਨ ਮੁਕੱਦਮਿਆਂ ਦੇ ਵਿੱਚ ਚਾਰ ਦੋਸ਼ੀਆਂ ਨੂੰ ਫੜਨਾ ਬਹੁਤ ਵੱਡੀ ਗੱਲ ਹੈ ਇੱਕ ਹਫ਼ਤੇ ਦੇ ਵਿੱਚ ਵਿੱਚ। ਇਹ ਜਿੱਦਾਂ ਆਪਣੇ BCM school ਹੈਗਾ, ਉਹਦੇ ਸਾਹਮਣੇ ਗਰਾਊਂਡ ਖੁੱਲ੍ਹਾ, ਬੱਚੇ ਖੇਡਣ ਆਉਂਦੇ ਨੇ ਜਾਂ ਕਈ ਜਗ੍ਹਾ ਬੱਚੇ ਕੋਈ ਸ਼ਾਪਿੰਗ ਕਰਨ, ਇਹ 7 ਨੰਬਰ ਜੂਰਿਸਡਿਕਸ਼ਨ ਦੇ ਵਿੱਚ ਵਿੱਚ ਜਿਹੜੀਆਂ ਚੋਰੀਆਂ ਕੀਤੀਆਂ ਇਹਨਾਂ ਨੇ, ਬਹੁਤ ਇੱਕ ਹਫ਼ਤੇ ਦੇ ਵਿੱਚ ਟਰੇਸ ਕੀਤੀਆਂ ਤੇ ਵੱਡੀ ਅਚੀਵਮੈਂਟ ਹੈਗੀ ਹੈ ਵੀ ਤਿੰਨ ਐਕਟਿਵਾ ਤੇ ਦੋ ਮੋਟਰਸਾਈਕਲ ਰਿਕਵਰ ਕੀਤੇ ਹੈਗੇ ਆ। ਤੇ ਵੱਡੀ ਗੱਲ ਇਹ ਵੀ ਜੇ ਇੱਕ ਸਨਸਨੀਖੇਜ ਜਿਹੜੀ ਇੱਕ ਬੰਦੇ ਕੋਲੋਂ ਇਹਨਾਂ ਨੇ ਪਿਸਟਲ ਮਿਲਿਆ ਹੈਗਾ, ਉਹ ਬੜਾ ਹੈਰਾਨੀ ਵਾਲੀ ਗੱਲ ਹੈ ਵੀ ਅਸੀਂ ਉਹਦੀ ਪੁੱਛਗਿੱਛ ਕਰ ਰਹੇ ਹਾਂ ਵੀ ਉਹ ਵੈਪਨ ਕਿੱਥੋਂ ਲੈ ਕੇ ਆਇਆ ਤੇ ਵੈਪਨ ਕਿਸ ਪਰਪਜ਼ ਲਈ ਲਿਆਂਦਾ ਤੇ ਕਿਸ ਜਗ੍ਹਾ ਤੇ ਵਰਤਿਆ, ਉਹ ਵੀ ਅਸੀਂ ਐਨ ਡੂੰਘਾਈ ਨਾਲ ਤੇ ਸਖਤੀ ਨਾਲ ਪੁੱਛਗਿੱਛ ਕਰਾਂਗੇ।
ਅਸ਼ੋਕ ਜੀ, ਰੌਂਦ ਬੜੇ ਨੇ ਇਹਦੇ ਅੰਦਰ, ਗੱਲ ਕੀਤੀ ਜਾਵੇ ਰੌਂਦ ਬੜੇ ਨੇ, ਕਿ ਇਹਦੇ ਗੋਲੀਆਂ ਬਹੁਤ ਨੇ, ਕਿ ਇਹ ਫਾਇਰ ਹੋਇਆ ਕਿ ਨਹੀਂ ਹੋਇਆ, ਕਿ ਆਹ ਗੋਲੀਆਂ ਦਾ ਵੀ ਇੱਕ ਵੱਡਾ ਮਕਸਦ ਬਣ ਜਾਂਦਾ ਕਿ ਇਹ 32 ਬੋਰ ਦੀ ਹੋਊਗੀ ਮੇਰੇ ਖਿਆਲ ਨਾਲ, ਕਿ ਇਹ ਗੋਲੀਆਂ ਕਿੱਥੋਂ ਲੈ ਕੇ ਆਏ ਨੇ? ਇਹ ਇੱਕ ਵੱਡਾ ਸਵਾਲ ਹੈ ਕਿ ਰਿਮਾਂਡ ਹਾਸਿਲ ਕੀਤੀ ਜਾਊਗੀ ਤੇ ਪੁੱਛਿਆ ਜਾਊਗਾ ਕਿ ਇਹ ਗੋਲੀਆਂ ਕਿੱਦਾਂ ਲੈ ਕੇ ਆਉਂਦੇ ਸੀਗੇ, ਕਿਸ ਧਿਆਨ ਭਟਕਾ ਕੇ ਜਾਂ ਕਿਹੜੇ ਜ਼ਿਲ੍ਹੇ ਤੋਂ ਲੈ ਕੇ ਆਉਂਦੇ ਸੀਗੇ।
ਸਾਡੇ ਨੇ ਇੱਕ ਆਰਮੋਰੀ ਹੈਗੇ ਨੇ ਜਿਹੜੇ ਇਸ ਚੀਜ਼ ਦੇ ਐਕਸਪਰਟ ਹੈਗੇ ਆ। ਅਸੀਂ ਮੁਤਾਬਕ ਪ੍ਰੋਸੀਜਰ ਅਸੀਂ ਹੁਣ ਇਹ ਵੈਪਨ ਉਹਨਾਂ ਨੂੰ ਦਿਖਾਵਾਂਗੇ ਤੇ ਉਹ ਦੱਸਣਗੇ ਵੀ ਕਿਹੜਾ ਵੈਪਨ ਚੱਲਣ ਯੋਗ ਹੈਗਾ ਕਿ ਨਹੀਂ, ਇਹ ਵੈਪਨ ਪਹਿਲਾਂ ਕਦੋਂ ਚੱਲਿਆ ਹੈਗਾ ਤੇ ਇਹ ਜਿਹੜੇ ਕਾਰਟ੍ਰਿਜ ਹੈਗੇ ਚੱਲਣ ਯੋਗ ਹੈ, ਇਹ ਇਹਨਾਂ ਦੇ ਮਾਰਕਾ ਵਗੈਰਾ ਸਾਰਾ ਸਪੈਸੀਫਿਕ ਅਸੀਂ ਪ੍ਰੋਪਰ ਉਹਨਾਂ ਕੋਲੋਂ ਜਾਣਕਾਰੀ ਲਵਾਂਗੇ ਤੇ ਉਹ ਇਨ ਰਾਈਟਿੰਗ ਸਾਨੂੰ ਇਹਦੇ ਬਾਰੇ ਲਿਖ ਕੇ ਦੇਣਗੇ।
ਇਹਦੇ ਵਿੱਚ ਜਿਹੜਾ ਵੈਪਨ ਚਲਾਉਂਦਾ ਸੀ ਉਹ ਸ਼ਖਸ ਕੌਣ ਹੈ ਸਰ, ਜਿਹਦੇ ਕੋਲ ਵੈਪਨ ਬਰਾਮਦ ਹੋਇਆ ਹੈ?
ਅਰਜਨ ਨਾਂ ਦਾ ਇੱਕ ਦੋਸ਼ੀ ਹੈਗਾ ਜਿਹਦੇ ਖਿਲਾਫ ਮੁਕੱਦਮਾ ਨੰਬਰ 159 ਦਰਜ ਕੀਤਾ ਹੈਗਾ ਤੇ ਉਹਦੇ ਕੋਲ ਵੈਪਨ ਅਜੇ ਅਸੀਂ 27 ਐਵੀਡੈਂਸ ਸਾਡੀ ਪ੍ਰੋਸੀਜਰ ਮੁਤਾਬਕ ਅਸੀਂ ਰਿਕਵਰ ਕਰਾਇਆ ਹੈਗਾ ਤੇ ਅਸੀਂ ਉਹਨਾਂ ਮਜ਼ੀਦ ਪੁੱਛਗਿੱਛ ਜਾਰੀ ਹੈਗੀ, ਆਪਾਂ ਹੋਰ ਪੁੱਛਗਿੱਛ ਡੂੰਘਾਈ ਨਾਲ ਕਰਾਂਗੇ ਵੀ ਇਹ ਵੈਪਨ ਕਿੱਥੋਂ ਲੈ ਕੇ ਆਇਆ ਤੇ ਇਹਨੇ ਕਿਹੜੀ ਵਾਰਦਾਤ 'ਚ ਵਰਤਿਆ।
ਤੇ ਕਿੰਨੇ ਕੁ ਇਹਦੇ ਕੋਲ ਹੀ, ਅਰਜਨ ਦੇ ਕੋਲ ਹੀ, ਜਿਹੜਾ ਅਕਿਊਜ਼ਡ ਅਰਜਨ ਹੈ, ਇਹਦੇ ਕੋਲ ਕਿੰਨੇ ਕੁ ਵਹੀਕਲ ਬਰਾਮਦ ਹੋਏ ਨੇ? ਕਿ ਇਹ ਜਿਹਦੇ ਕੋਲ ਵੈਪਨ ਹੈ ਤੇ ਉਹ ਵਹੀਕਲ ਤਾਂ ਬਰਾਮਦ ਹੋਏ ਹੋਣਗੇ ਉਹਦੇ ਤੋਂ ਵੀ?
ਅੱਛਾ, ਇਹਦੇ ਕੋਲ ਵਹੀਕਲ ਤਾਂ ਮਿਲੇ ਨੇ, ਬਟ ਸਾਡਾ ਹੁਣ ਜ਼ਿਆਦਾ ਧਿਆਨ ਇਹਦੀ ਜਿਹੜਾ ਵੈਪਨ ਮਿਲਣ ਕਰਕੇ ਇਹਦੀ ਉਸ ਪੁੱਛਗਿੱਛ ਵਾਲੇ ਪਾਸੇ ਜਾਵਾਂਗੇ, ਕਿਉਂਕਿ ਸ਼ਹਿਰ ਵੱਡਾ ਆਪਣਾ ਇਹ ਬਿਜ਼ਨਸ ਕਲਾਸ ਸ਼ਹਿਰ ਹੈਗਾ ਤੇ ਇੱਥੇ ਲੋਕੀ ਬਿਜ਼ਨਸ ਕਲਾਸ ਬਹੁਤ ਲੋਕ ਆਉਂਦੇ ਨੇ। ਅਸੀਂ ਜ਼ਿਆਦਾਤਰ ਜ਼ੋਰ ਹੁਣ ਇਹਦੇ 'ਤੇ ਦੇਵਾਂਗੇ ਵੀ ਵੈਪਨ ਕਿੱਥੋਂ ਆਇਆ ਤੇ ਕਿਸ ਪਰਪਸ ਲਈ ਆਇਆ।
ਕਿੰਨੇ ਦਿਨ ਦਾ ਰਿਮਾਂਡ ਸਰ ਹਾਸਿਲ ਕਰੋਗੇ?
ਅਸੀਂ ਵੱਧ ਤੋਂ ਵੱਧ ਜਿੰਨਾ ਵੀ ਸਾਡੇ 7 ਦਿਨ ਦੇ ਜਦ ਜਿੰਨਾ ਵੀ ਵੱਧ ਤੋਂ ਵੱਧ ਮਿਲਿਆ, ਜੱਜ ਸਾਹਿਬ ਨੂੰ ਰਿਕੁਐਸਟ ਕਰਕੇ ਅਸੀਂ ਰਿਮਾਂਡ ਹਾਸਲ ਕਰਾਂਗੇ।
ਕੋਰਟ 'ਚ ਪੇਸ਼ ਤਾਂ ਨਹੀਂ ਹੋਏ?
ਨਹੀਂ, ਕੋਰਟ 'ਚ ਪੇਸ਼ ਕਰਾਂਗੇ।
ਕੋਰਟ 'ਚ ਪੇਸ਼ ਕਰਨਾ।
ਹਾਂ।
ਚੈਨ ਟੁੱਟ ਸਕਦੀ ਹੈ ਕਿਉਂਕਿ ਤਿੰਨ ਹਜੇ ਮਿਲੇ ਨੇ, ਕੀ ਪਤਾ ਚੈਨ ਹੋਰ ਵੀ ਹੋਵੇ, ਉਹ ਕਬਾੜੀਆ ਵੀ ਲੱਭ ਸਕਦਾ ਜਿਹਨੂੰ ਵੇਚਦੇ ਹੋਣ ਡਿਸਟਰੋਏ ਕਰਕੇ।
ਚੇਨ ਪੂਰੀ ਤੋੜਾਂਗੇ ਤੇ ਅਸੀਂ ਇਹ ਪੂਰੀ ਨਾਲ ਦੇ ਜਿੰਨੇ ਵੀ ਇਹਨਾਂ ਨਾਲ ਐਕਿਊਜ਼ਡ ਜਿੰਨੇ ਵੀ ਹੈ, ਇਹਨਾਂ ਨਾਲ ਕੋਈ ਬਾਤ ਕੋਈ ਛੋਟਾ ਮੋਟਾ ਵੀ ਜਿਹੜੇ ਇਹਨੇ ਸਾਥ ਵੀ ਦਿੱਤਾ, ਉਹ ਵੀ ਅਸੀਂ ਗ੍ਰਿਫਤਾਰ ਕਰਾਂਗੇ ਤੇ ਜਲਦੀ ਤੁਹਾਡੇ ਨਾਲ ਖੁਲਾਸੇ ਸਾਂਝੇ ਕਰਾਂਗੇ। ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਪੂਰੀ ਚੇਨ ਨੂੰ ਤੋੜਾਂਗੇ।
ਲੇਕਿਨ ਅਸੀਂ thanks ਅਸੀਂ ਆਪ ਕਹਿਣ ਲੱਗੇ ਹਾਂ ਤੁਹਾਡੇ ਐਸਐਚਓ ਨੂੰ, ਤੁਹਾਡੇ ਤਾਜਪੁਰ ਚੌਂਕੀ ਇੰਚਾਰਜ ਨੂੰ, ਖਾਸ ਕਰਕੇ ਤੁਹਾਨੂੰ ਤੇ ਸੀਪੀ ਸਾਹਿਬ ਨੂੰ, ਤੇਜਾ ਜੀ ਨੂੰ, ਅਭਿਮਨਿਊ ਰਾਣਾ ਜੀ ਨੂੰ, Ludhiana Police ਨੂੰ। ਇਹ ਜੋ ਪਿੱਛੇ ਖੜੇ ਨੇ Ludhiana Police ਦੇ ਮੁਲਾਜ਼ਮ, ਇਹਨਾਂ ਨੂੰ ਕੀ ਅਵਾਰਡ ਦਿੰਦੇ ਹੋ? ਕਿਉਂਕਿ 7 ਦਿਨ ਬੜੀ ਛੋਟੀ ਜੀ ਦਿਨਾਂ ਦੇ ਵਿੱਚ ਹੀ ਇਹ ਰਿਕਵਰੀ ਬਰਾਮਦ ਹੋਈ ਹੈ।
ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਤੇਜਾ ਸਿੰਘ, ਡੀਸੀਪੀ ਸਾਹਿਬ ਰਾਣਾ ਮੰਨਿਓ ਜੀ, ਏਡੀਸੀ 4 ਸਾਹਿਬ, ਜਿਹੜੇ ਉਹਨਾਂ ਨੇ ਪਹਿਲਾਂ ਹੀ ਮੈਨੂੰ ਕਿਹਾ ਵੀ ਜਿਹੜਾ ਕੰਮ ਕਰਦਾ ਉਹਦਾ ਤੁਰੰਤ ਰਿਵਾਰਡ ਬਾਰੇ ਲਿਖ ਕੇ ਭੇਜੋ। ਮੈਂ ਇਹਨਾਂ ਪ੍ਰੈਸ ਕਾਨਫਰੰਸ ਤੋਂ ਬਾਅਦ ਆਪਣੇ ਰੀਡਰ ਨੂੰ ਲਾ ਕੇ ਪ੍ਰੋਪਰ ਇਹਨਾਂ ਦਾ ਰਿਵਾਰਡ ਲਈ ਲਿਖ ਕੇ ਭੇਜਾਂਗੇ, ਕਿਉਂਕਿ ਇਹਨਾਂ ਨੇ ਜੋ ਕੰਮ ਹੈ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ।
ਜੀ, ਜਲਦ ਚੈਨ ਟੁੱਟ ਸਕਦੀ?
ਹਾਂ, ਜਲਦ, ਬਿਲਕੁਲ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਸਾਡਾ ਅਸ਼ੋਕ ਜੀ ਸੀਗੇ, ਤਾਜਪੁਰ ਚੌਂਕੀ ਦੇ ਇੰਚਾਰਜ ਨੇ, ਥਾਣਾ 7 ਦੇ ਐਸਐਚਓ ਮੌਜੂਦ ਨੇ। ਪਿੱਛੇ ਉਹ ਤਿੰਨ ਸ਼ਕਲਾਂ ਦੇਖ ਰਹੇ ਹੋ ਨਾ ਜਿਹੜੀ ਤੁਸੀਂ, ਇਹ ਵਹੀਕਲ ਚੋਰ ਨੇ ਜੋ ਤੁਹਾਡੀ ਮਿਹਨਤ ਦੀ ਕਮਾਈ ਦੇ ਵਹੀਕਲ ਚੋਰੀ ਕਰਦੇ ਸੀ। ਲੇਕਿਨ ਰਿਮਾਂਡ ਇਹਨਾਂ ਦਾ ਏਸੀਪੀ ਦੇ ਕਹਿਣ ਦੇ ਮੁਤਾਬਿਕ ਕਿ ਜਲਦ ਲਿੱਤਾ ਜਾਊਗਾ, 7 ਦਿਨ ਦਾ ਰਿਮਾਂਡ ਲਿੱਤਾ ਜਾਊਗਾ। ਜੋ ਵੀ ਜੱਜ ਸਾਹਿਬ ਸਾਹਮਣੇ ਅਪੀਲ ਕੀਤੀ ਜਾਊਗੀ, ਉਹ ਰਿਮਾਂਡ ਲਿੱਤਾ ਜਾਊਗਾ। ਲੇਕਿਨ ਕਾਬਲੇ ਤਾਰੀਫ ਕੰਮ ਸਾਡੀ Ludhiana Police ਦਾ ਹੈ। Ludhiana Police ਦਾ ਇਸ ਕਰਕੇ ਕਾਬਲੇ ਤਾਰੀਫ ਕੰਮ ਹੈ ਕਿਉਂਕਿ ਤੁਹਾਡੀ ਮਿਹਨਤ ਦੀ ਚੀਜ਼ ਜਿਹੜੀ ਹੈ ਤੁਸੀਂ ਕਿਸ਼ਤਾਂ 'ਚ ਲੈਂਦੇ ਹੋ, ਇੰਸਟਾਲਮੈਂਟ ਤੇ ਲੈਂਦੇ ਹੋ ਤਾਂ ਕਿਸ ਤਰ੍ਹਾਂ ਇਹ ਵੇਚਦੇ ਨੇ, ਉਹ ਚੈਨ ਟੁੱਟਣੀ ਵੀ ਜ਼ਰੂਰੀ ਹੈ। ਲੇਕਿਨ ਇਹਦੇ ਵਿੱਚ ਇੱਕ ਸੀਪੀ ਸਾਹਿਬ ਤੇ ਡੀਜੀਪੀ ਪੰਜਾਬ ਗੌਰਵ ਯਾਦਵ ਤੇ ਅਰਪਿਤ ਸ਼ੁਕਲਾ ਲਾਅ ਐਂਡ ਆਰਡਰ ਡੀਜੀਪੀ ਨੂੰ ਆਹੀ ਕਹਿਣਾ ਚਾਹਾਂਗੇ ਕਿ ਜੋ ਤੁਹਾਡੇ ਮੁਲਾਜ਼ਮ ਨੇ, ਜੋ ਤੁਹਾਡੇ ਅਫਸਰ ਨੇ, ਉਹਨਾਂ ਨੂੰ ਹੋਰ ਹੱਲਾਸ਼ੇਰੀ ਦੇਵੋ ਤਾਂ ਕਿ Ludhiana 'ਚ ਕ੍ਰਾਈਮ ਬਿਲਕੁਲ ਹੀ ਘਟ ਆਇਆ ਜਾ ਸਕੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.